ਜਦੋਂ ਧੀ ਭੈਣ ਦੇ ਆਨੰਦ ਕਾਰਜ ਹੁੰਦੇ ਨੇ ਗੁਰਮੁਖੋ, ਅੱਜ ਸਾਡੇ ਸਿੱਖਾਂ ਦੇ ਵਿੱਚ ਰਿਵਾਜ ਆ ਗਿਆ ਕਿ ਉਦੋਂ ਧੀ ਭੈਣ ਨੂੰ ਘੱਗਰਾ ਪਵਾ ਦਿੱਤਾ ਜਾਂਦਾ ਹੈ। ਇੱਕੋ ਵਾਰੀ ਚੱਲਿਆ ਸੀ, ਐਸੀ ਰੀਸ ਲੱਗੀ ਹੈ, ਐਸੀ ਰੀਸ ਲੱਗੀ ਹੈ, ਖਤਮ ਨਹੀਂ ਹੋ ਰਹੀ। ਔਰ ਜਦ ਕਿ ਸਾਡੀ ਗੁਰਮਤ ਇਸ ਗੱਲ ਨੂੰ ਪ੍ਰਵਾਨਗੀ ਨਹੀਂ ਦਿੰਦੀ। ਸਾਡੀ ਗੁਰਮਤ ਇਸ ਗੱਲ ਨੂੰ, ਆਪਾਂ ਤਾਂ ਹੀ ਤਾਂ ਦੁਖੀ ਹਾਂ ਜਦੋਂ ਗੁਰੂ ਦੀ ਗੱਲ ਨਹੀਂ ਮੰਨਦੇ। ਗੁਰਮਤ ਪ੍ਰਵਾਨਗੀ ਨਹੀਂ ਦਿੰਦੀ ਇਸ ਗੱਲ ਨੂੰ। ਪਰ ਕੀ ਘੱਗਰੇ ਤੋਂ ਬਿਨਾਂ, ਹੁਣ ਇਸ ਤੋਂ ਬਿਨਾਂ ਆਨੰਦ ਕਾਰਜ ਹੋ ਰਿਹਾ ਹੈ? ਝਾਤੀ ਮਾਰ ਕੇ ਵੇਖੋ ਹਾਂ ਭਲਾ। ਇਹ ਰੀਸ ਆਪਾਂ ਕਰ ਲਈ ਏ, ਪਰ ਉਹਨਾਂ ਬੇਟੀਆਂ ਦੀ ਰੀਸ ਕਿਉਂ ਨਹੀਂ ਕੀਤੀ ਜਿਹੜੀਆਂ ਬੇਟੀਆਂ ਕਹਿੰਦੀਆਂ ਨੇ ਮੈਂ ਤੇ ਸਾਦੇ ਸੂਟ ਦੇ ਵਿੱਚ ਆਪਣਾ ਆਨੰਦ ਕਾਰਜ ਕਰਾਉਣਾ ਹੈ? ਉਹ ਵੀ ਹੈਗੀਆਂ ਨੇ ਦੁਨੀਆ ਦੇ ਅੰਦਰ। ਉਹ ਕਹਿੰਦੀਆਂ ਮੈਂ ਨਹੀਂ ਪਾਣਾ ਇਹ, ਮੈਂ ਸਾਦੇ ਸੂਟ ਦੇ ਵਿੱਚ ਆਪਣੇ ਪਤੀ ਦੇ ਨਾਲ ਜਿਹੜੀਆਂ ਲਾਵਾਂ ਲੈਣੀਆਂ ਨੇ, ਗੁਰੂ ਰਾਮਦਾਸ ਮਹਾਰਾਜ ਜਿਹੜਾ ਹੁਕਮ ਹੈ, ਮੈਂ ਸਾਦੇ ਸੂਟ ਦੇ ਵਿੱਚ।